ਕਿਉਂ ਚੀਜ਼ ਆ ਚੰਗੀ ਮਾੜੀ ਆਪਦੀ ਪੂਰੀ ਨਿਰਖ ਕੇ ਲੈ ਕੇ ਜਾਓ।
ਹਾਂਜੀ।
ਆਪਦਾ ਸਪੈਸ਼ਲਿਸਟ ਬੰਦਾ ਨਾਲ ਲੈ ਕੇ ਆਓ। ਇਹ 2016 ਮਾਡਲ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ, ਰੰਗ ਪੇਂਟ ਦਾ ਰੀਜਨਲ ਵਾਲਾ, BKT commander ਦੇ ਚਾਰੇ ਟਾਇਰ ਆ ਗਏ।
ਹਾਂਜੀ।
855 ਇਹ 2012 ਮਾਡਲ ਆ।
ਹਾਂਜੀ।
ਇਹ ਵੀ ਰਿਵਰਸ ਵੀਡੀਓ ਵਾਲਾ ਟਰੈਕਟਰ ਆ, ਟਾਇਰਾਂ ਦਾ ਬਿੱਲ ਇਹਨਾਂ ਦਾ ਵੀ ਮਿਲ ਜੂਗਾ। ਇਹ 12 ਦੇ ਆ, ਕਾਪੀ 13 ਦੀ ਹੈਗੀ।
ਤੇ ਦੱਸੀ ਬਾਈ।
ਇਹ ਰੰਗ ਪੇਂਟ ਦਾ ਰੀਜਨਲ ਵਾਲਾ, ਟਾਇਰ ਇਹਦੇ ਹੈਗੇ 80 ਪੈਸੇ ਮਗਰਲੇ, ਮੂਹਰਲੇ ਵੀ 80 ਪੈਸੇ ਆ।
ਹਾਂਜੀ
ਇਹ 2014 ਮਾਡਲ ਆ, 3 ਸਪੀਡ ਟਰੈਕਟਰ ਹੈਗਾ, ਰੰਗ ਪੇਂਟ ਦਾ ਰੀਜਨਲ ਵਾਲਾ, ਟਾਇਰ ਨਵੇਂ ਹੀ ਆ ਇਹਦੇ।
ਹਾਂਜੀ।
ਇਹ ਰੰਗ ਪੇਂਟ ਸਾਰਾ ਰੀਜਨਲ ਆ, BKT ਦੇ ਟਾਇਰ ਆ।
ਸਾਰਾ ਰੇਨ ਨਾਲ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਏ ਆ, ਜਿੱਥੇ ਬਾਈ ਸੋਨੀ ਮਾਨ ਹੈ। ਸਤਿ ਸ੍ਰੀ ਅਕਾਲ ਬਾਈ।
ਹੋਰ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ?
ਠੀਕ ਹੈ ਬਾਈ।
ਬਹੁਤ ਵਧੀਆ, ਆਪਣੇ ਸੁਣਾਓ।
ਸੋਨੀ ਮਾਨ ਦੀ ਵੀਡੀਓ ਨੂੰ ਪਹਿਲਾਂ ਵੀ ਤੁਸੀਂ ਪੂਰਾ ਭਰਵਾਂ ਹੰਗਾਰਾ ਦਿੱਤਾ ਸੀ ਬਾਈ, ਵਧੀਆ ਪਿਆਰ ਦਿੱਤਾ, ਤੇ ਬਾਈ ਅੱਜ ਕੀ ਕਹਿਣਾ ਚਾਹੁੰਦਾ?
ਅੱਜ ਵੀ ਆਪਾਂ ਜਿਵੇਂ ਪਹਿਲਾਂ ਵਾਲੀ ਵੀਡੀਓ ਨੂੰ ਹੁੰਗਾਰਾ ਮਿਲਿਆ, ਉਸ ਤੋਂ ਬਾਅਦ ਚੜ੍ਹ ਕੇ ਦਵਾਵਾਂਗੇ ਯਾਰ, ਇਹੋ ਜਿਹੇ ਟਰੈਕਟਰ ਦਿਖਾਵਾਂਗੇ ਫੁੱਲ ਰੇਟ 'ਚ ਤੇ ਕਾਗਜ਼ ਪੱਤਰਾਂ ਦੇ ਪੂਰੇ ਚੰਗੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਹ ਨਹੀਂਗਾ ਵੀ ਇੱਕ ਹੁੰਦਾ ਕਿਸੇ ਦੇ ਮੁੜ ਕੇ NOC ਨਹੀਂ ਆਉਂਦੀ ਹੁੰਦੀ ਜਾਂ ਕੋਈ ਨਾਂ ਨਹੀਂ ਹੁੰਦਾ ਹੈਗਾ, ਉਹ ਨਹੀਂਗਾ ਵੀ ਜਿੰਨੇ ਟਰੈਕਟਰ ਆਪਣੇ ਕੋਲੇ ਚੰਗੇ ਆਗੇ, ਟਰੈਕਟਰ ਵੀ ਚੰਗੇ ਆ, ਕਾਗਜ਼ ਪੱਤਰਾਂ ਦੇ ਵੀ ਚੰਗੇ ਆਗੇ।
ਠੀਕ ਹੈ। ਹਾਂਜੀ, ਠੀਕ ਠੀਕ ਹੈ।
ਉਹ ਨਹੀਂਗਾ ਵੀ ਮੁੜ ਕੇ ਅਗਲਾ ਪੰਚਾਇਤੋਂ ਪੰਚਾਇਤੀ ਹੁੰਦਾ ਫਿਰਦਾ ਹੈਗਾ।
ਹਾਂਜੀ, ਇੱਕ ਨਾ ਚੀਜ਼ ਬਾਈ ਦੇਖੋ, ਕੱਲੀ ਵੀਡੀਓ ਦੇ ਸਿਰ ਤੇ ਨਾ ਰਿਹਾ ਕਰੋ ਹਨਾ, ਵਪਾਰੀ ਦੇ ਸਿਰ ਤੇ ਨਾ ਰਿਹਾ ਕਰੋ।
ਹਾਂ, ਉਹ ਆਪਦੀ ਤਸੱਲੀ ਤਸੱਲੀ,
ਕਾਪੀ ਕਾਗਜ਼ਾਂ ਦੀ, ਟਰੈਕਟਰ ਦੀ ਫੁੱਲ ਤਸੱਲੀ ਕਰ ਲਿਆ ਕਰੋ ਪਹਿਲਾਂ, ਫੁੱਲ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਹਾਂ ਤਸੱਲੀ ਕਰ।
ਮਾਨ ਸਹੀ ਹੈ?
ਹਾਂ ਹਾਂ ਸਹੀ ਹੈ, ਬਿਲਕੁਲ ਸਹੀ ਗੱਲ ਆ। ਹਾਂ, ਕਿਉਂ ਚੀਜ਼ ਆ ਚੰਗੀ ਮਾੜੀ ਆਪਦੀ ਪੂਰੀ ਨਿਰਖ ਕੇ ਲੈ ਕੇ ਜਾਓ, ਆਪਦਾ ਸਪੈਸ਼ਲਿਸਟ ਬੰਦਾ ਨਾਲ ਲੈ ਕੇ ਆਓ।
ਹਾਂਜੀ,
ਮੁੜ ਕੇ ਇਹ ਗੱਲ ਨਾ ਆਖੋ ਵੀ ਇਹ ਆਏ ਆ, ਇਹ ਆ, ਉਹ ਆ, ਨਹੀਂ, ਆਪਦੀ ਚੰਗੀ ਤਰ੍ਹਾਂ ਪੂਰੀ ਨਿਰਖ ਪਰਖ ਕਰਕੇ ਫੇਰ ਲੈ ਕੇ ਜਾਓ।
ਠੀਕ ਹੈ ਜੀ। ਹਾਂਜੀ, ਪਹਿਲਾਂ ਆਪਦਾ ਪੂਰਾ ਪਰਖ ਲਿਆ ਕਰੋ, ਫਿਰ ਟਰੈਕਟਰ ਜਾਇਆ ਕਰੋ।
ਹਾਂ ਹਾਂ
ਸਾਡਾ ਵੀਡੀਓ ਪਹੁੰਚਾਉਣ ਦਾ ਮਕਸਦ ਇਹ ਹੁੰਦਾ ਵੀ ਫਲਾਨੇ ਵਪਾਰੀ ਕੋਲੇ ਫਲਾਨਾ ਟਰੈਕਟਰ ਖੜਾ ਹੈ, ਫਲਾਨੇ ਕੋਲੇ ਫਲਾਨਾ ਖੜਾ।
ਹਾਂ ਹਾਂ, ਫਲਾਨੇ ਕੋਲੇ ਫਲਾਨਾ।
ਸਾਡਾ ਸਿਰਫ ਇੰਨਾ ਕੰਮ ਹੈ, ਖਰੀਦਣਾ ਤੁਸੀਂ ਹੈ, ਦੇਖਣਾ ਪਰਖਣਾ ਤੁਸੀਂ ਹੈ।
ਹਾਂਜੀ, ਤੁਸੀਂ ਬਾਕੀ ਆਏ ਆ, ਅਗਲੇ ਨੇ ਪੈਸੇ ਲਾਉਣੇ ਹੁੰਦੇ ਆ, ਅਗਲਾ ਆਪਦੀ ਤਸੱਲੀ ਤਾਂ ਕਰਦਾ ਹੀ ਆ ਹਨਾ, ਅਤੇ ਕਰੇ ਵੀ ਜ਼ਰੂਰੀ ਆ, ਕਿਉਂ ਪੈਸੇ ਲਾਉਣੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ 2016 ਮਾਡਲ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ, ਰੰਗ ਪੇਂਟ ਦਾ ਰੀਜਨਲ ਵਾਲਾ, BKT commander ਦੇ ਚਾਰੇ ਟਾਇਰ ਆ ਗਏ।
ਹਾਂਜੀ, ਠੀਕ ਹੈ।
ਰੰਗ ਪੇਂਟ ਦਾ ਚਮਕ ਚੁਮਕ ਵੀ ਟਰੈਕਟਰ ਦੀ ਉਵੇਂ ਪਈ ਆ। HDM ਆ ਗਿਆ, ਹੈਵੀ ਡਿਊਟੀ ਲਿਫਟ ਵਾਲਾ ਆ ਗਿਆ, ਵੱਡੀ ਲਿਫਟ ਆ ਇਹਦੀ।
ਠੀਕ ਹੈ, ਵੱਡੀ ਲਿਫਟ ਹੈ।
ਹਾਂ ਹਾਂ, ਇਹਦੀ ਡਿਮਾਂਡ ਹੈਗੀ 4,78,000।
478।
ਇਹ
ਦੇਣਾ ਕਿੰਨੇ ਦਾ ਸੋਨੀ ਮਾਨ? ਇੱਕੋ ਹੀ ਦੱਸ ਦੇ ਅੱਜ।
ਹਾਂ ਨਾ ਜੀ, ਉਹ ਵੇਚਣਾ ਆਪਾਂ 4 ਲੱਖ 4.5 ਲੱਖ ਦਾ, ਤੇਰੀ ਵੀ ਵੀਡੀਓ ਦੇਖ ਕੇ ਆਉਂਦਾ 40,000 ਦਾ ਰੇਟ ਦੇਵਾਂਗੇ।
ਹਾਂ, 4,40,000 ਦਾ ਮੇਰੀ ਵੀਡੀਓ ਤੇ ਵੇਖੂ ਮਿੱਤਰੋ, ਜੇ ਕੋਈ ਆਉਂਦਾ ਸਕਰੀਨ ਸਟਾਟ ਦਿਖਾਉਂਦਾ, ਇੱਧਰ ਮਾੜਾ ਜਿਹਾ ਨਿਗਾਹ ਮਾਰਦੇ।
ਹਾਂ, ਫੁੱਲ ਟੌਪ ਮਾਡਲ ਟਰੈਕਟਰ। ਹਾਂ, ਚਮਕ ਚੁਮਕ ਵੀ ਟਰੈਕਟਰ ਦੀ ਉਵੇਂ ਪਈ,
ਡਬਲ ਡਿਸਟ੍ਰੀਬਿਊਟਰ ਹੈ, ਚੰਗਾ ਟਰੈਕਟਰ ਹੈ, ਸੋਹਣਾ,
ਤੇਲ ਬ੍ਰੇਕਾਂ, reverse PTO, full top model tractor ਆ।
ਫੁੱਲ ਟੌਪ ਮਾਡਲ ਹੈ।
ਹਾਂਜੀ, 855 ਇਹ 2012 ਮਾਡਲ ਆ।
ਮੂਹਰੇ ਆ ਗਿਆ 55। ਹਾਂਜੀ,
ਇਹ ਵੀ ਰਿਵਰਸ PTO ਵਾਲਾ ਟਰੈਕਟਰ ਆ, ਟਾਇਰਾਂ ਦਾ ਬਿੱਲ ਇਹਨਾਂ ਦਾ ਵੀ ਮਿਲ ਜੂਗਾ।
ਟਾਇਰਾਂ ਦਾ ਬਿੱਲ ਮਿਲ ਜੂ।
ਹੂੰ ਹੂੰ
ਠੀਕ ਹੈ। ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਇੰਜਨ ਗੇਅਰ ਦਾ ਫੁੱਲ ਚੰਗਾ, ਉਹ ਭਾਵੇਂ ਅੱਖਾਂ ਦੇ।
ਇੰਜਨ ਗੇਅਰ ਦਾ ਫੁੱਲ ਚੰਗਾ।
ਹਾਂਜੀ, ਰੰਗ ਪੇਂਟ ਰੀਜਨਲ ਵਾਲਾ ਇਹਦਾ ਸਾਰਾ ਮੰਨ ਕੇ ਚੱਲ।
ਤੇ ਰੰਗ ਪੇਂਟ ਦਾ ਵੀ ਉਨੀ, ਰੰਗ ਪੇਂਟ ਵੀ ਰੇਨ ਵਾਲਾ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਰਿਵਰਸ
ਟਾਇਰਾਂ ਦਾ ਬਾਈ ਕਹਿੰਦਾ ਬਿੱਲ ਮਿਲ ਜੂ। ਰਿਵਰਸ ਵੀਡੀਓ ਚ ਆ ਗਿਆ, ਸਾਦੇ ਸਟੀਅਰਿੰਗ ਚ ਹੈ, ਸਾਦੇ ਸਟੀਅਰਿੰਗ ਚ ਹੈ।
ਇਹ, ਹਾਂ ਸਟੀਅਰਿੰਗ ਸਾਦਾ। ਹਾਂ, ਮਾਡਲ 12, 3,75,000 ਡਿਮਾਂਡ ਆ, ਇਹ 3 ਲੱਖ ਤੇ 45000 ਦਾ ਟਰੈਕਟਰ ਦੇ ਦਿਆਂਗੇ।
ਤੇ ਮਾਡਲ ਤੇ ਰੇਟ ਜਮਾ ਖਿੱਚ ਕੇ ਕਰਤਾ।
ਵਿੱਚ ਕੀ ਕਰਤਾ ਜਮਾ।
3,45,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਮੂਹਰੇ ਆ ਗਿਆ 60 ਦਾ ਫਾਰਮ। ਟਰੈਕਟਰ ਚੈੱਕ ਕਰ ਸਕਦੇ ਹੋ, ਜਿਵੇਂ ਚਮਕੀ ਜਾਂਦਾ ਰੇਜ ਨਾਲ ਹੈ।
ਇਧਰ ਉਧਰ। ਹਾਂ, 2000। ਹਾਂ, ਮਾੜੀ ਮੋਟੀ ਟਚਿੰਗ ਹੋਈ ਹੈ ਇਹਦੀ,
ਮਾੜੀ ਮੋਟੀ ਟੱਚਿੰਗ ਹੋਈ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਪ੍ਰੈਸ਼ਰ ਕਟਾਈ ਹੈ।
ਕਨੋਪੀ ਵਗੈਰਾ ਲੱਗੀ ਹੋਈ ਹੈ। ਹਾਂ, ਫੁੱਲ ਟੌਪ ਮਾਡਲ ਆ, ਸੁਪਰ ਮੈਕਸ।
ਤੇ ਬਿੱਲ ਮੈਨੂੰ ਲਾ ਇਹਦੇ ਟਾਇਰਾਂ ਦਾ ਵੀ ਮਿਲ ਜੂ, ਬਿੱਲ ਇਹਦੇ ਟਾਇਰਾਂ ਦਾ ਵੀ ਮਿਲ ਜੂ ਬਾਈ।
ਹਾਂ, ਮਿਲ ਜੂਗਾ, ਮਿਲ ਜੂਗਾ। ਇਹਦੀ ਡਿਮਾਂਡ 388 ਆ, ਇਹ ਆਪਾਂ ਦੇ ਦਿਆਂਗੇ 3 ਲੱਖ ਤੇ 55,000 ਦਾ।
ਹਾਂਜੀ, 3,55,000, 3,55,000 ਚ ਜੈਸ ਨੋ ਹੋਊ।
ਹਾਂ ਨਾ ਚ
ਮੈਂ ਇੱਧਰ ਦੀ ਕੈਮਰਾ ਮਾਰਦੇ, ਸੀਸੇ ਵਾਂਗੂ ਟਰੈਕਟਰ ਚਮਕਦਾ, ਬਿਲਕੁਲ ਸੀਸੇ ਵਾਂਗੂ ਚਮਕਦਾ।
ਕਨੋਪੀ ਵਗੈਰਾ ਲੱਗੀ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਮਗਰਿਆਟ ਇੰਨੀ ਚੌੜੀ ਜਿਹੀ ਨੇ ਕਿਹੜਾ ਛੋਟੇ ਨੇ ਟਾਇਰ?
ਨਹੀਂ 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 ਨਹੀਂ, ਵੈਸੇ ਹੀ ਲੱਗਦਾ ਹੈਗਾ, ਨਾਲ ਦੇ ਯਾਰ, ਇਹ ਨਾਲ ਹੀ ਆ ਗਏ।
ਹਾਂਜੀ, ਵੈਸੇ ਹੀ ਲੱਗ ਰਿਹਾ, ਨਾਲ ਦੇ ਨੇ, ਰੀਜਨਲ ਨੇ।
ਹਾਂ, 14 ਵਾਲੀ ਟਾਇਰਾਂ ਵਾਲਾ।
ਠੀਕ ਹੈ, 14 ਦੇ ਟਾਇਰਾਂ ਵਾਲਾ ਆ ਗਿਆ।
ਹਾਂ, ਅੱਗੇ ਇਧਰੋਂ ਚੈੱਕ ਕਰਾ ਦੇ।
ਤੇ ਅਗਲੇ ਅੱਗੇ ਅੱਗੇ ਆਇਓ ਦਿਖਾਈਏ ਤੁਹਾਨੂੰ, 60 ਫਾਰਮ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਮਾਰ ਕੇ 12 ਦੇ ਆ, ਕਾਪੀ 13 ਦੀ ਹੈਗੀ। ਇਹ ਰੰਗ ਪੇਂਟ ਦਾ ਰੀਜਨਲ ਵਾਲਾ, ਟਾਇਰ ਇਹਦੇ ਹੈਗੇ 80 ਪੈਸੇ ਮਗਰਲੇ, ਮੂਹਰਲੇ ਵੀ 80 ਪੈਸੇ ਆ।
ਹਾਂਜੀ,
ਇਹ ਵੀ ਫੁੱਲ ਟੌਪ ਮਾਡਲ ਟਰੈਕਟਰ ਆ, ਰੰਗ ਪੇਂਟ ਇਹਦਾ ਰੇਨ ਵਾਲਾ, ਮਗਰਾੜਾਂ ਦੀ ਵਿੱਚੋਂ ਵਿੱਚੋਂ ਕੰਡੀਸ਼ਨ ਚੈੱਕ ਕਰਾ ਦੇ, ਰੇਨ ਵਾਲਾ।
ਠੀਕ ਹੈ ਜੀ। ਹਾਂਜੀ,
ਹਜੇ ਤੱਕ ਚਿੱਟਾਂ ਵੀ ਉਵੇਂ ਲੱਗੀਆਂ ਪਈਆਂ।
ਸਾਰਾ ਠੀਕ ਹੈ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ 4,10,000।
ਸਟਿੱਕਰ ਵੀ ਉਵੇਂ ਹੀ ਲੱਗੇ ਪਏ ਨੇ ਮਿੱਤਰੋ।
ਇਹ ਮੰਨ ਕੇ ਚੱਲ ਹਾਂ ਨਾ ਚ ਦੇ ਦਿਆਂਗੇ, ਇੱਕ ਹੀ ਰੇਟ ਆਪਾਂ 3,75,000 ਦਾ ਸੌਦਾ ਹੋ।
3,75,000 ਦਾ ਬਣੂ ਮਿੱਤਰੋ ਇਹ ਟਰੈਕਟਰ ਚੰਗਾ ਹੈ। ਤੇ ਮੂਹਰੇ ਆ ਗਿਆ 3730 ਪਲੱਸ ਵਾਲਾ।
ਉਹ ਦਿਖਾ ਦੇ। ਹਾਂ ਚੱਲ ਇਹ ਵੀ ਦਿਖਾ ਦੇ। ਇਹ 2004 ਮਾਡਲ ਆ, ਇਹਦੀ ਡਿਮਾਂਡ 2,95,000 ਆ।
ਹਾਂਜੀ ਹਾਂਜੀ,
ਇਹਦਾ ਸੌਦਾ ਹੋਊਗਾ ਜੀ, ਟਾਇਰ ਹੈਗੇ ਆ 60 ਕੁ ਪੈਸੇ, ਇਹ 2,60,000 ਦਾ।
ਠੀਕ ਹੈ ਜੀ।
ਹਾਂ ਨਾ।
2,60,000 ਦਾ ਬਣੂ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਟਰੈਕਟਰ ਰੀਜਨਲ ਹੈ ਤੇ ਰੰਗ ਪੇਂਟ ਦਾ ਰੀਜਨਲ ਹੈ।
ਹਾਂਜੀ,
ਟਰੈਕਟਰ ਤੇ ਮਾੜਾ ਜਿਹਾ ਕੈਮਰਾ ਮਾਰਦੇ, ਸੈਂਟਰ ਗੇਅਰ 'ਚ ਆ ਗਿਆ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਟਰੈਕਟਰ ਤੇ। ਟਰੈਕਟਰ ਚੰਗਾ। ਮੂਹਰੇ ਆ ਗਿਆ 3730 ਸੁਪਰ, ਇਹਦੇ ਬਾਰੇ ਦੱਸੀ ਬਾਈ।
ਇਹ 2014 ਮਾਡਲ ਆ, 3 ਸਪੀਡ ਟਰੈਕਟਰ ਆਗਾ, ਰੰਗ ਪੇਂਟ ਦਾ ਰੀਜਨਲ ਆ, ਟਾਇਰ ਨਵੇਂ ਹੀ ਆ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਇਹਨਾਂ ਦਾ।
ਟਾਇਰਾਂ ਦਾ ਬਿੱਲ ਮਿਲ ਜੂ ਮੈਨੂੰ ਲਾ।
ਇਹ ਆਪਾਂ ਉਹ ਲੈ ਕੇ ਆਂਦਾ ਟਰੈਕਟਰ ਦੇ ਪਾਏ ਪਵਾਏ ਸੀ, ਕਹਿੰਦਾ ਆਪਾਂ ਵੀ ਜਿਹੜਾ ਕਲੇਮ ਮਿਲਦਾ ਹੁੰਦਾ, ਕਲੇਮ ਤਾਂ ਕੰਪਨੀ ਨੂੰ ਟਾਇਰਾਂ ਤੋਂ ਦੇਖ ਕੇ ਮਿਲ ਜਾਂਦਾ ਹੁੰਦਾ ਗਾ।
ਲੈ ਕੇ ਆਤਾ ਪਾਏ ਪਵਾਏ ਸੀ। ਠੀਕ ਹੈ।
ਤੇ ਇਹ ਟਰੈਕਟਰ ਦੀ ਫੁੱਲ ਟੌਪ ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ ਤੇ ਰੰਗ ਪੇਂਟ ਦਾ ਰੀਜਨਲ ਆ ਛੋਟੇ ਦਾ।
ਹਾਂਜੀ, ਰੰਗ ਪੇਂਟ ਦਾ ਰੀਜਨਲ।
ਹਾਂ, 14 ਮਾਡਲ ਆ, ਡਿਮਾਂਡ ਇਹਦੀ 4,97,000 ਆ।
ਠੀਕ।
ਇਹ ਆਪਾਂ ਹਾਂ ਨਾ ਚ ਟਰੈਕਟਰ ਦੇ 4,60,000 ਦਾ।
ਹਾਂਜੀ, 4,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, ਆਹ ਸੋਨਾਲੀਕਾ 2009 ਮਾਡਲ, ਇਹਦੀ ਡਿਮਾਂਡ 2,98,000 ਆ।
ਮੂਹਰੇ ਆ ਗਿਆ ਸਿਆਉਣਾ ਲੈ। ਹਾਂਜੀ,
ਇਹ ਰੰਗ ਪੇਂਟ ਸਾਰਾ ਰੀਜਨਲ ਆ, BKT ਦੇ ਟਾਇਰ ਆ।
ਠੀਕ, ਸਾਰਾ ਰੇਨ ਨਾਲ ਹੈ। ਹਾਂਜੀ,
ਇਹ ਟਰੈਕਟਰ ਆਪਾਂ ਦਾ ਹਾਂ ਨਾ ਚ ਟਰੈਕਟਰ ਦੇ ਦਿਆਂਗੇ 2,70,000।
2,70,000 ਦਾ ਮਰੂ।
ਬਾਕੀ 1000 ਖੰਡ ਦਾ ਮਾਨਤਾਨ ਹੋਰ ਵੀ ਕਰ ਦਿਆਂਗੇ।
ਮਾੜਾ ਮੋਟਾ ਹੋਰ ਵੀ ਮਾਨਤਾਨ ਹੋ ਜੂ। ਚਾਰ ਸਪੇਰੋਂ ਬਾਈ ਦਿਖਾ ਦੇ, ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 55।
ਇਹ 2016 ਮਾਡਲ ਆ, ਇਹਦੀ ਡਿਮਾਂਡ 5,15,000 ਆ।
ਹਾਂਜੀ
ਇਹਦੇ ਵੀ BKT commander ਦੇ ਚਾਰੇ ਟਾਇਰ ਆ।
ਹਾਂਜੀ
ਇਹ ਟਰੈਕਟਰ ਵੀ ਫੁੱਲ ਚੰਗਾ ਹੈਗਾ, ਫੁੱਲ ਟੌਪ ਮਾਡਲ ਆ ਗਿਆ।
ਹਾਂਜੀ,
ਇਹ ਆਪਾਂ ਦੇ ਦਿਆਂਗੇ 5.15 ਡਿਮਾਂਡ ਆ, 4,75,000 ਦਾ।
475 ਦਾ ਇਹ ਟਰੈਕਟਰ ਬਣੂ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਸੋਨੀ ਹੋਰ ਵੀ ਹੁੰਦੇ ਆ ਇਸ ਤੋਂ ਇਲਾਵਾ?
ਹੋਰ ਵੀ ਹੈਗੇ ਆ 855, ਫਾਰਮ 60, 911 ਜੇ ਕਿਸੇ ਨੇ ਲੈਣਾ ਹੋਵੇ, 3630, ਹੋਰ ਵੀ 744, ਕੋਈ ਵੀ ਕਹਿਣ ਦਾ ਭਾਵ ਜਿਹੜਾ ਵੀ ਟਰੈਕਟਰ ਚਾਹੀਦਾ ਹੋਵੇ ਆਪਾਂ ਨੂੰ ਫੋਨ ਤੇ ਕਨੈਕਟ ਕਰ ਸਕਦਾ ਹੈਗਾ।
ਹਾਂਜੀ, ਠੀਕ ਹੈ ਜੀ।
ਬਾਕੀ ਆਪਣਾ ਫੋਨ ਨੰਬਰ ਨੋਟ ਕਰ ਲਓ, 94640 02350, 9464002350। ਬਾਕੀ ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ, ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ ਵੀ।
ਧੰਨਵਾਦ ਜੀ, ਬਹੁਤ ਬਹੁਤ। ਠੀਕ ਹੈ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।